ਹਰਦੀਪ ਯਾਰ, ਕਿੱਥੇ ਸੀ ਸਰ ਤੁਸੀਂ? ਮੈਨੂੰ ਘੰਟਾ ਹੋ ਗਿਆ ਤੁਹਾਨੂੰ ਭਾਲੀ ਜਾਂਦੇ ਨੂੰ। ਤੁਹਾਨੂੰ ਪਤਾ ਆਪਣੀ ਕਲਾਸ ਲੇਟ ਹੋ ਗਈ, ਮੈਂ ਫੋਨ ਲਾਈ ਜਾਂਦਾ, ਨਾ ਤੁਸੀਂ ਫੋਨ ਚੱਕਦੇ ਹੋ।
ਸਰ ਸਰ ਪਤਾ ਕੀ, ਐਕਚੁਅਲੀ ਮੇਰਾ ਫੋਨ ਚਾਰਜ 'ਤੇ ਸੀਗਾ, ਮੈਂ ਨਾ ਜੀ।
ਸਾਰਾ ਦਿਨ ਹੀ ਚਾਰਜ ਤੇ ਲਾਈ ਰੱਖਦੇ ਹੋ ਯਾਰ ਫੋਨ,
ਸਰ ਕਿ ਦਿੱਕਤ ਹੀ ਬਹੁਤ ਆਉਂਦੀ ਹੈ, ਬੈਟਰੀ ਦੀ ਬਹੁਤ ਦਿੱਕਤ ਆਉਂਦੀ ਹੈ ਜੀ।
ਬੈਟਰੀ ਮੁੱਕੀ ਰਹਿੰਦੀ ਹੈ ਤੁਹਾਡੇ ਫੋਨ ਦੀ।
ਹਾਂ।
ਤਾਂ ਆਹ ਦੇਖੋ, ਜੇ ਫਿਰ ਬੈਟਰੀ ਮੁੱਕੀ ਰਹਿੰਦੀ ਹੈ ਤੁਹਾਡੇ ਫੋਨ ਦੀ, ਤੁਹਾਨੂੰ ਆਹ ਫੋਨ ਲੈ ਕੇ ਦੇਵਾਂਗੇ ਆਪਾਂ ਛੇਤੀ।
ਇਹ ਕਿਹੜਾ ਸਰ?
ਤੁਸੀਂ ਪਹਿਲਾਂ ਚੈੱਕ ਕਰੋ, ਇਹ ਆਹ ਜਿਹੜੀ ਤੁਸੀਂ ਚੀਜ਼ ਦੇਖ ਪਾ ਰਹੇ ਹੋ, ਇਹ ਬੈਟਰੀ ਹੈ ਜੀ। ਐਕਚੁਅਲ ਦੇ ਵਿੱਚ ਆਹ ਐਡੀ ਕੁ ਬੈਟਰੀ ਹੈ।
ਨਹੀਂ ਨਹੀਂ ਸਰ, ਇਹ ਇਹ ਬੈਟਰੀ ਹੈ ਜੀ?
ਹਾਂਜੀ, ਇਹ ਬੈਟਰੀ ਕਿੱਡੀ ਕੁ ਵੱਡੀ ਹੋਊਗੀ?
ਇਹ ਸਰ, ਇਹ ਫੋਨ 'ਚ ਪੈ ਜੂਗੀ?
ਪੰਜਾਂ ਵਾਲੇ ਸਿੱਕੇ ਨਾਲੋਂ ਵੀ ਐਡੀ ਛੋਟੀ ਹੈ ਜੀ ਇਹ, ਬਹੁਤ ਨਿੱਕੀ ਜੀ ਬੈਟਰੀ ਹੈ ਇਹ। ਇਹ ਤੁਹਾਨੂੰ ਬੈਟਰੀ ਲੈ ਕੇ ਦੇਵਾਂਗੇ। ਪਤਾ ਕਿਉਂ ਲੈ ਕੇ ਦੇਵਾਂਗੇ?
ਹਾਂਜੀ।
ਫਿਰ ਤੁਹਾਡਾ ਬਹਾਨਾ ਖਤਮ ਹੋ ਜਾਊਗਾ ਵੀ ਸਰ ਜੀ ਮੇਰਾ ਫੋਨ ਡਿਸਚਾਰਜ ਹੋ ਗਿਆ।
ਨਹੀਂ ਸਰ, ਵੀ ਆਟੋਮੈਟਿਕ ਚਾਰਜ ਹੋ ਜਾਇਆ ਕਰੂ ਇਹ?
ਚਾਰਜ ਕਰਨ ਦੀ ਲੋੜ ਹੀ ਨਹੀਂ ਹੈਗੀ ਜੀ।
ਇਹ ਚਾਰਜ ਕਿਵੇਂ ਹੋਇਆ ਕਰੂ ਜੀ?
ਹਾਂ, ਕਿਉਂ ਚਾਰਜ ਕਰਨ ਦੀ ਲੋੜ ਨਹੀਂ ਹੈਗੀ ਉਹ ਵੀ ਸੁਣ ਲਓ।
ਹਾਂਜੀ।
ਕਿਉਂਕਿ ਇਹ ਬੈਟਰੀ ਇੱਕ ਵਾਰ ਦੇ ਵਿੱਚ ਪੰਜਾਹ ਸਾਲ ਕੱਟੂਗੀ ਜੀ ਜਦੋਂ ਚੱਲ ਪਈ। ਇਹਦੀ ਲਾਈਫ ਇੰਨੀ ਹੈ।
ਪੰਜਾਹ ਸਾਲ ਜੀ?
ਹਾਂਜੀ, ਪੰਜਾਹ ਸਾਲ ਘੱਟੋ ਘੱਟ, ਪੰਜਾਹ ਸਾਲ ਨਹੀਂ ਮਰਦੀ ਜੀ ਇਹ।
ਇਹ ਮੈਨੂੰ ਤਾਂ ਮੰਗਾ ਕੇ ਸਰ ਮੰਗਾ ਕੇ ਦਿਓ ਜੀ ਮੈਨੂੰ ਤਾਂ ਹੁਣੇ ਜੀ।
ਇਹ ਮੰਗਾਉਣ ਦੇ ਲਈ ਫਿਰ ਤੁਹਾਨੂੰ ਕੰਟੈਕਟ ਕਰਨਾ ਪੈਣਾ ਜੀ। ਕਿੱਥੇ ਜਾਣਾ ਪੈਣਾ? ਬੀਜਿੰਗ ਚਾਈਨਾ ਦੇ ਵਿੱਚ ਜਾਣਾ ਪੈਣਾ। ਉੱਥੋਂ ਦੀ ਇੱਕ ਕੰਪਨੀ ਹੈ, ਕੰਪਨੀ ਦਾ ਨਾਮ ਹੈ ਜੀ beta volt technology. Beta volt technology, S company ਨੇ ਇਹ ਬੈਟਰੀ ਬਣਾਈ ਹੈ ਜੀ, ਬੀਟਾ ਵੋਲਟ ਟੈਕਨੋਲੋਜੀ ਨੇ।
ਠੀਕ ਆ ਸਰ।
ਐਸ ਕੰਪ ਬੈਟਰੀ ਦਾ ਨਾਮ ਹੈ ਜੀ ਬੀ ਵੀ ਹੰਡਰਡ। ਇਹ ਕੀ ਹੈ ਪੁੱਤ ਇੱਕ?
ਇਹ ਸਰ ਹੰਡਰਡ ਇਹਦੀ ਪਾਵਰ ਹੈ ਜੀ ਕੋਈ?
ਹਾਂ, ਇਹ ਵੀ ਦੱਸਦਾ ਜੀ ਹੰਡਰਡ ਕਿਉਂ ਨਾਮ ਰੱਖਿਆ ਗਿਆ। ਬੀਟਾ ਵੋਲਟ ਟੈਕਨੋਲੋਜੀ ਜੋ ਕਿ ਬੀਜਿੰਗ ਦੀ ਬਣੀ ਹੋਈ ਕੰਪਨੀ ਆ, ਉਹਨੇ ਬਣਾਈ ਹੈ। ਇਹ ਬੈਟਰੀ ਵਰਕ ਕਰਦੀ ਹੈ ਨਿਊਕਲੀਅਰ ਡਿਕੇ ਤੇ। ਕਾਹਦੇ ਤੇ ਵਰਕ ਕਰਦੀ ਹੈ ਜੀ? ਨਿਊਕਲੀਅਰ ਡਿਕੇ ਤੇ। ਇਹਦੇ ਵਿੱਚ ਨਿਊਕਲੀਅਰ ਆਈਸੋਟੋਪਸ ਦਾ ਇਸਤੇਮਾਲ ਕੀਤਾ ਗਿਆ। ਕਿਹੜੇ ਆਈਸੋਟੋਪ ਦਾ ਇਸਤੇਮਾਲ ਕੀਤਾ ਗਿਆ ਜੀ? ਆਰਸੈਨਿਕ ਤਰਸਠ ਦਾ ਇਸਤੇਮਾਲ ਕੀਤਾ ਗਿਆ। ਆਰਸੈਨਿਕ ਤਰਸਠ ਦਾ ਇਸਤੇਮਾਲ ਕੀਤਾ ਗਿਆ, ਜਿਹਦੀ ਹਾਫ ਲਾਈਫ ਕਿੰਨੀ ਹੁੰਦੀ ਹੈ ਪੁੱਤ? ਘੱਟੋ ਘੱਟ ਸੌ ਸਾਲ ਹੁੰਦੀ ਹੈ ਜੀ। ਸੌ ਸਾਲ ਦੀ ਜ਼ਿੰਦਗੀ ਹੁੰਦੀ ਹੈ ਇਹਦੀ ਹਾਫ ਲਾਈਫ।
ਸੌ ਸਾਲ ਚੱਲੂ ਜੀ?
ਹਾਂ, ਤੇ ਮੈਂ ਤਾਂ ਤੈਨੂੰ ਕਿੰਨੇ ਕਹਿ ਰਿਹਾ?
ਅੱਧੀ?
ਪੰਜਾਹ। ਤੇ ਹੋਰ ਦੱਸਦਾ, ਖਰਾਬ ਹੋਣ ਤੋਂ ਬਾਅਦ ਸਿੱਟਣ ਦੀ ਗਲਤੀ ਨਾ ਕਰੀ, ਕਿਉਂਕਿ ਜਿਵੇਂ ਇਹ ਆਰਸੈਨਿਕ ਡਿਕੇ ਹੁੰਦਾ ਨਾ, ਇਹ ਕਨਵਰਟ ਹੋ ਜਾਂਦਾ ਹੁੰਦਾ ਕਾਹਦੇ ਚ? ਕਾਪਰ ਤਰਸਠ ਦੇ ਵਿੱਚ। ਵੇਚ ਕੇ ਛੋਲੇ ਪੂਰੀਆਂ ਵੀ ਖਾ ਸਕਦਾ ਤੂੰ।
ਅੱਛਾ ਸਰ, ਇੰਨੀ? ਅੱਛਾ ਜੀ।
ਇੱਕ ਗੱਲ ਹੋਰ ਦੱਸਣਾ ਤੈਨੂੰ ਮੈਂ, ਜਿੱਥੇ ਮਰਜ਼ੀ ਵਗ ਜੀ ਉੱਥੇ ਵਰਕ ਕਰੂਗੀ ਇਹ।
ਫਿਰ ਤਾਂ ਬਹੁਤ ਬੈਨੀਫਿਟ ਹੈ।
ਇੱਕ ਸੌ ਵੀਹ ਡਿਗਰੀ ਸੈਲਸੀਅਸ ਤੋਂ ਲੈ ਕੇ ਮਾਈਨਸ ਦੇ ਇੱਕ ਸੌ ਸੱਠ ਡਿਗਰੀ ਸੈਲਸੀਅਸ ਦੇ ਤਾਪਮਾਨ ਤੱਕ ਵਰਕ ਕਰ ਸਕਦੀ ਹੈ। ਪੂਰੀਆਂ ਐਕਸਟਰੀਮ ਕੰਡੀਸ਼ਨਾਂ 'ਚ ਵਰਕ ਕਰ ਸਕਦੀ ਹੈ।
ਫਿਰ ਤਾਂ ਸਰ ਬਹੁਤ ਵਧੀਆ ਚੀਜ਼ ਹੈ ਜੀ, ਹੈ ਨਾ?
ਹਾਂਜੀ, ਤੇ ਉਦੋਂ ਵੀ ਵੱਡੀ ਗੱਲ, ਜਮੀ ਨਿੱਕੀ ਜੀ ਬੈਟਰੀ ਹੈ ਜੀ, ਦੇਖੋ ਕੁਆਇਨ ਦੀ ਸਾਈਜ਼ ਦੀ ਹੈ, ਸਿਰਫ ਹੀ ਕੁਆਇਨ ਦੇ ਸਾਈਜ਼ ਦੀ ਹੈ। ਹਾਂ, ਪਰ ਮੌਕੇ ਤੇ ਇਹ ਜ਼ਿਆਦਾ ਪਾਵਰ ਜਨਰੇਟ ਨਹੀਂ ਕਰ ਪਾ ਰਹੀ। ਇਹ ਜਨਰੇਟ ਕਰ ਰਹੀ ਹੈ ਜੀ ਸੌ ਮਾਈਕਰੋਵਾਟ।
ਸੌ ਮਾਈਕਰੋਵਾਟ ਦੀ ਪਾਵਰ ਜਨਰੇਟ ਕਰ ਰਹੀ ਹੈ, ਪਰ ਇਹਦੇ ਤੇ ਵਰਕ ਕੀਤਾ ਜਾ ਰਿਹਾ ਤਾਂ ਕਿ ਇਹ ਜ਼ਿਆਦਾ ਜਨਰੇਟ ਕਰ ਸਕੇ।
ਨਹੀਂ ਸਰ, ਹੁਣ ਇਹ ਫੋਨਾਂ 'ਚ ਇੰਸਟਾਲ ਮੰਨ ਕੇ ਚਲੋ ਕਰਤੀ ਜਾਂ ਕਿਵੇਂ ਜੀ?
ਸਾਲ ਨੂੰ ਇੰਸਟਾਲ ਹੋਣ ਲੱਗ ਜੂਗੀ ਜੀ, ਕਿਉਂਕਿ ਕਰੰਟਲੀ ਤਾਂ ਇਹ ਅਜੇ ਤਿੰਨ ਵਾਟ ਹੀ ਜਨਰੇਟ ਕਰ ਪਾ ਰਹੀ ਹੈ ਇਹ ਬੈਟਰੀ। ਇਹਦਾ ਇਸਤੇਮਾਲ ਕਿੱਥੇ ਕਿੱਥੇ ਕੀਤਾ ਜਾ ਸਕਦਾ ਹੈ? ਮੈਡੀਕਲ ਇਕਵਿਪਮੈਂਟ ਜਿੱਥੇ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਵੀ ਪਾਵਰ ਕੱਟ ਨਾ ਹੋਵੇ, ਫੋਨਾਂ 'ਚ ਇਸਤੇਮਾਲ ਹੋ ਸਕਦਾ ਜੀ।
ਠੀਕ ਹੈ ਸਰ, ਠੀਕ ਹੈ ਸਰ। ਠੀਕ ਹੈ ਸਰ।
ਜਿਹੜੇ ਡਰੋਨ ਵਗੈਰਾ ਉੱਡਦੇ ਆ ਉਹਨਾਂ 'ਚ ਇਸਤੇਮਾਲ ਹੋ ਸਕਦਾ ਹੈ।
ਹਾਂਜੀ ਹਾਂਜੀ।
ਆਪਾਂ ਸੈਲਫ ਸਰਵਿਸ ਦੇ ਲਈ ਮਿਲਟਰੀ ਦੇ ਵਿੱਚ ਉਹਨੂੰ ਯੂਜ਼ ਕਰ ਸਕਦੇ ਹਾਂ, ਡਿਫੈਂਸ ਸਰਵਿਸ ਦੇ ਲਈ ਯੂਜ਼ ਕਰ ਸਕਦੇ ਹਾਂ, ਕਿਉਂਕਿ ਬੜੇ ਐਕਸਟਰੀਮ ਕੰਡੀਸ਼ਨਾਂ 'ਚ ਵੀ ਇਹ ਵਰਕੇਬਲ ਹੈ, ਕੋਈ ਇਹਨੂੰ ਟੈਨਸ਼ਨ ਦੀ ਗੱਲ ਨਹੀਂ। ਹਾਂ, ਉਦੋਂ ਵੀ ਵੱਡੀ ਗੱਲ, ਇਹਦੇ ਤੇ ਗਨ ਫਾਇਰ ਦਾ ਵੀ ਅਸਰ ਨਹੀਂ ਹੁੰਦਾ ਜੀ। ਗੋਲੀ ਗਾਲੀ ਵੀ ਵੱਜ ਜੇ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਜੀ। ਅੱਗ ਇਹਨੂੰ ਲੱਗਦੀ ਨਹੀਂ, ਐਕਸਪਲੋਡ ਨਹੀਂ ਹੁੰਦੀ ਇਹ, ਜਿੰਨਾ ਮਰਜ਼ੀ ਗਰਮ ਕਰ ਲਓ।
ਠੀਕ ਹੈ ਜੀ। ਠੀਕ ਹੈ ਸਰ। ਠੀਕ ਹੈ ਜੀ।
ਤੇ ਜੇ ਐਦਾਂ ਦੀਆਂ ਹੋਰ ਜਾਣਕਾਰੀਆਂ ਲੈਣੀਆਂ ਤਾਂ ਤੁਸੀਂ ਜੁੜ ਸਕਦੇ ਹੋ ਸਾਡੀ।
ਸਰ, ਇਹ ਇਹ ਕੀ ਹੈ ਜੀ, ਸੀਨੀਅਰ ਅਸਿਸਟੈਂਟ ਸਾਇੰਸ?
ਹਾਂ, ਸੀਨੀਅਰ ਅਸਿਸਟੈਂਟ ਜੀ, ਇਹ ਆਪਣਾ ਅਠਾਈ ਜਨਵਰੀ ਨੂੰ ਪੇਪਰ ਹੋ ਰਿਹਾ, ਤੁਹਾਡੇ ਧਿਆਨ ਚ ਹੋਣਾ ਸੰਡੇ ਵਾਲੇ ਦਿਨ।
ਸਰ, ਫਿਰ ਇਹਦਾ ਇਹਦਾ ਕੀ ਲਿੰਕ ਆ ਜੀ ਵੀਡੀਓ ਇਹਦੇ ਨਾਲ?
ਇਹਦਾ ਲਿੰਕ ਇਹ ਹੈ ਜੀ ਵੀ ਜੇ ਐਦਾਂ ਹੀ ਤੁਸੀਂ ਹੱਸਦੇ ਖੇਡਦੇ ਸਾਰੀ ਸਾਇੰਸ ਕਵਰ ਅਪ ਕਰਨੀ ਹੈ ਅਠਾਈ ਜਨਵਰੀ ਵਾਲੇ ਪੇਪਰ ਵਾਸਤੇ, ਤਾਂ ਬੁੱਧਵਾਰ ਨੂੰ ਸ਼ਾਮ ਨੂੰ ਸਾਢੇ ਸੱਤ ਵਜੇ, ਬੁੱਧਵਾਰ ਨੂੰ ਸ਼ਾਮ ਨੂੰ ਸਾਢੇ ਸੱਤ ਵਜੇ ਦੋ ਦੋ ਘੰਟਿਆਂ ਦੀ ਕਲਾਸ ਹੋਊਗੀ, ਸਾਢੇ ਨੌ ਵਜੇ ਤੱਕ ਫੁੱਲ ਫਲੈਜ ਸਾਇੰਸ ਦਾ ਮੈਂ ਸਿਲੇਬਸ ਤੁਹਾਨੂੰ ਕਵਰ ਅਪ ਕਰ ਦੂੰਗਾ।
ਹਾਂਜੀ ਹਾਂਜੀ ਹਾਂਜੀ। ਸ਼ਾ ਸ਼ਾਮ ਨੂੰ ਸਾਢੇ ਸੱਤ ਜੀ? ਉਹ ਕਿਵੇਂ ਜੀ? ਠੀਕ ਹੈ ਸਰ।
ਤੇ ਜੇ ਤੁਸੀਂ ਜੁੜਨਾ ਚਾਹੁੰਦੇ ਹੋ ਸਾਡੇ ਨਾਲ,
ਸਰ, ਇਹਦਾ ਲਿੰਕ ਲਿੰਕ ਫਿਰ ਕਿੱਥੋਂ ਮਿਲੂਗਾ ਜੀ?
ਹਾਂ ਲਿੰਕ ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀ ਜੀ, ਜੇ ਤੁਸੀਂ ਇਸ ਸੈਸ਼ਨ 'ਚ ਜੁੜਨਾ ਚਾਹੁੰਦੇ ਹੋ ਤਾਂ ਸਾਡਾ Telegram channel science by Brar sir join ਕਰ ਸਕਦੇ ਹੋ।
ਹਾਂਜੀ।
ਆ ਕਿਊ ਆਰ ਕੋਡ ਹੈ ਜੀ, ਇੱਥੇ ਹੀ ਤੁਹਾਨੂੰ ਪੀ ਡੀ ਐਫ ਮਿਲ ਜੂ।
ਇਹ ਸਰ ਆਹ ਕੀ ਚੀਜ਼ ਹੈ ਜੀ?
ਇਹ ਕਿਊ ਆਰ ਕੋਡ ਹੈ ਜੀ, ਇਹਨੂੰ ਸਕੈਨ ਕਰਕੇ, ਇਸ ਘੁੰਮੂ ਇਹਨੂੰ ਸਕੈਨ ਕਰਕੇ, ਹਾਂ ਐਂ ਹੋ ਜਾਊਗਾ ਜੀ, ਆਪਣਾ ਚੈਨਲ ਖੁੱਲ ਜੂਗਾ, ਉੱਥੋਂ ਹੀ ਪੀ ਡੀ ਐਫ ਮਿਲੂਗੀ, ਉੱਥੋਂ ਹੀ ਤੁਹਾਨੂੰ ਲਿੰਕ ਮਿਲ ਜੂਗਾ।
ਐਂ ਹੋ ਜੂਗਾ ਜੀ ਵੀਡੀਓ 'ਚ? ਠੀਕ ਹੈ ਸਰ। ਠੀਕ ਹੈ ਸਰ।
ਤੇ ਜੇ ਤੁਸੀਂ ਸਾਡੇ ਨਾਲ ਜੁੜ ਕੇ ਤਿਆਰੀ ਕਰਨਾ ਚਾਹੁੰਦੇ ਹੋ, ਜਿਵੇਂ ਕਿ ਔਨ the ਵੇ ਪਟਵਾਰੀ ਦੀਆਂ ਵੈਕੈਂਸੀਆਂ ਆ ਰਹੀਆਂ, ਪੰਜਾਬ ਪੁਲਿਸ ਦੀਆਂ ਵੈਕੈਂਸੀਆਂ ਆ ਰਹੀਆਂ, ਤਾਂ ਉਨੱਤੀ ਜਨਵਰੀ ਤੋਂ ਸਾਡਾ ਬੈਚ ਸਟਾਰਟ ਹੋ ਰਿਹਾ ਜੀ, ਇਹਦੇ ਨਾਲ ਜੁੜ ਸਕਦੇ ਹੋ। ਆਨਲਾਈਨ ਤੁਹਾਨੂੰ ਇਹ ਬੈਚ ਪੈ ਜਾਊਗਾ ਪੱਚੀ ਸੌ ਦਾ ਤੇ ਆਫਲਾਈਨ ਦੇ ਵਿੱਚ ਇਹ ਤੇਰਾਂ ਹਜ਼ਾਰ ਦਾ ਪੈ ਜਾਊਗਾ ਜੇ ਤੁਸੀਂ ਪ੍ਰੀ ਰਜਿਸਟ੍ਰੇਸ਼ਨ ਕਰ ਲੈਂਦੇ ਹੋ। ਏ ਡੀ ਓ ਦਾ ਬੈਚ ਵੀ ਸਾਡਾ ਆ ਰਿਹਾ ਜੀ ਪੰਜ ਫਰਵਰੀ ਤੋਂ ਤੇ PSTET ਪੰਦਰਾਂ ਫਰਵਰੀ ਤੋਂ, ਸਭ ਤੋਂ ਵੱਧ ਰਿਜ਼ਲਟ ਇਸ ਟੀਮ ਨੇ ਦਿੱਤੇ ਸੀ PSTET ਦੇ, ਪੰਦਰਾਂ ਫਰਵਰੀ ਤੋਂ ਆ ਰਿਹਾ। ਇਹ ਵੀ ਬੈਚ ਤੁਹਾਨੂੰ ਪੈ ਜਾਊਗਾ ਜੀ ਤਿੰਨ ਹਜ਼ਾਰ ਰੁਪਏ ਦੇ ਵਿੱਚ, ਇੱਕ ਸਾਲ ਦੀ ਵੈਲਿਡਿਟੀ ਹੈ ਤਿੰਨ ਹਜ਼ਾਰ ਰੁਪਏ ਦੇ ਵਿੱਚ। ਕਿਸੇ ਵੀ ਬੈਚ ਨੂੰ ਕਿਵੇਂ ਬਾਏ ਕਰਨਾ ਹੈ? Arora Classes ਐਪ ਡਾਊਨਲੋਡ ਕਰਨੀ ਹੈ, ਕੋਰਸ ਬਟਨ ਤੇ ਕਲਿੱਕ ਕਰਕੇ ਉੱਪਰ ਆਪਦਾ ਪਸੰਦੀਦਾ ਬੈਚ ਸਰਚ ਕਰਨਾ ਹੈ, ਜਿਵੇਂ PSTET ਕਰ ਲਿਆ ਸਰਚ, ਐਦਾਂ ਦੀ ਫੋਟੋ ਜੀ ਆ ਜਾਊਗੀ, ਕਲਿੱਕ ਕਰਕੇ ਤਾਹਾਂ ਨੂੰ ਸਵਾਈਪ ਕਰੀ ਜਾਇਓ ਕਰੀ ਜਾਇਓ, ਥੱਲੇ ਇੱਥੇ ਮੰਗੇ ਹੋਣਗੇ ਡੱਬੀ ਜੀ 'ਚ ਯੂ ਪੇ ਰੁਪਈਏ ਮੰਗੇ ਹੋਣਗੇ, ਰੁਪਈਏ ਨਹੀਂ ਦੇਣੇ, ਕਲਿੱਕ ਕਰ ਦੇਣਾ ਹੈ ਵਾ ਕੂਪਨ ਕੋਡ ਤੇ ਤੇ ਅਪਲਾਈ ਕਰ ਦਿਓ। ਕੀ ਅਪਲਾਈ ਕਰ ਦਿਓ? ਏ ਸੀ ਨੌ ਸੌ ਸਤਾਰਾਂ, ਜਿਹਦੇ ਨਾਲ ਤੁਹਾਨੂੰ ਸਭ ਤੋਂ ਜ਼ਿਆਦਾ ਡਿਸਕਾਊਂਟ ਅਵੇਲੇਬਲ ਹੋ ਜਾਊਗਾ ਕਿਸੇ ਵੀ ਬੈਚ ਦੇ ਵਿੱਚ। ਆਈਫੋਨ ਵਾਲਿਓ ਕਿਹੜੀ ਐਪ ਡਾਊਨਲੋਡ ਕਰਨੀ ਹੈ? ਮਾਈ ਇੰਸਟੀਚਿਊਟ। O R G code ਕੀ ਹੈ ਜੀ? A R C। ਕਿਸੇ ਪ੍ਰਕਾਰ ਦੀ ਜਾਣਕਾਰੀ ਲਈ ਸਾਡੇ ਦੋ ਨੰਬਰ ਚੌਵੀ ਸੱਤ ਅਵੇਲੇਬਲ ਰਹਿੰਦੇ ਆ, ਇਹਨਾਂ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ। ਮਿਲਾਂਗੇ ਨੈਕਸਟ ਵੀਡੀਓ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।